ਕੋਈ ਨਾਮ ਕਰਦਾ ਸਮਝੂ ਜੇ ਮੈਂ ਨਾ ਸਰ ਇਹਦਾ ਐਕਸੀਡੈਂਟ ਹੈ ਕੀ ਕਾਰਨ ਹੋਇਆ ਇੱਥੇ ਐਕਸੀਡੈਂਟ ਤਾਂ ਆਇਆ ਕਿ ਆਪਣਾ ਰੌਂਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸ ਦਾ ਟਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਰੌਂਗ ਸਾਈਡ ਹੈਗੀ ਤੇ ਬੱਸ ਵਾਲੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾਰ ਹੋ ਗਿਆ ਹਲੋ ਸਰ ਇੱਕੋ ਸਾਈਡ ਤੋਂ ਦੁਨੇ ਆ ਰਹੇ ਇੱਕੋ ਸਾਈਡ ਤੋਂ ਦੁਨੇ ਆ ਰਹੇ ਜੀ ਬਸ ਜਿਹੜੀ ਹੈਗੀ ਉਹ ਤਾਂ ਸੰਗਤ ਦੀ ਕੀ ਬਿਆਸਾ ਨਾਲ ਦੀ ਤੇ ਉਹ ਬਸ ਵਾਲੀ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਟ ਗਿਆ ਨਿਸ਼ਾਨ ਬਚਾ ਹੋਇਆ ਨਿਸ਼ਾਨ ਬਚਾ ਹੋਇਆ ਜੀ ਰੋਮਾਂ ਦਾ ਬਚਾ ਹੋਇਆ ਉਹ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗਣ ਲੱਗੀ ਹੈ ਬਸ ਵਾਲਾ ਬਸ ਵਾਲਾ ਬਚਾ ਜੀ ਪਤਾ ਕੋਈ ਬਸ ਕਿੱਥੇ ਜਾ ਰਹੀ ਬਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਿੰਦੇ ਸੰਗਦੀ ਵਿੱਚ ਸੰਗਤ ਦਾ ਬਚਾਵਾ ਠੀਕ ਜੀ ਵਿਜੀਪੀ ਨਾ ਭਾਈ ਜੱਗਪ੍ਰੀਤ ਨਹੀਂ ਜੱਗਾ ਕੀ ਅ ਵਿਜੀ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਮੈਂ ਪਠਾਨਕੋਟ ਤੋਂ ਰੇਤਾ ਇਹ ਭਰ ਕੇ ਆਉਂਦੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਹਰੇ ਮੇਰੀ ਆਪਣੀ ਗੱਡੀ ਮੈਂ ਦਾਦੇ ਕਿਲੇ ਆਉਂਦਾ ਪਿੱਛੇ ਦੇ বাস ਇੰਨੀ ਕੀ ਸਪੀਡ ਤੇ ਨਾ ਓਵਰ ਸਪੀਡ ਹੀ ਆਉਂਦੀ ਸੰਗ ਦੇ ਵਿੱਚ ਪਿਛੇ ਬੈਠੀ ਆਪਣੇ ਬਿਆਸ ਦੇਰੇ ਬਿਆਸ ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਪਏ ਤੇ ਇਹਨੇ ਲਿਆ ਕੇ ਇਧਰ ਸੈਰ ਤੇ ਪਣੀ ਕਾਰ ਹੀ ਕਿ ਕੀ ਆਉਂਦਾ ਇਹ ਜੱਟ ਦਾ ਟਰਾਲ ਆਪਣੀ ਵਾਸ ਦੀ ਘਾਟ ਮਾਰੀ ਹੈ ਗੱਡੀ ਗੱਡੀ ਤੇ ਕੋ ਕੰਟਰੋਲ ਨਹੀਂ ਹੋਈ ਗਈ ਤੇ ਇਹਨੇ 4 ਫੁੱਟ ਬਾਲ ਤੇ ਤੇ ਗੱਡੀਆਂ 12 ਚੱਕੀ ਉਹਦੇ ਵਿੱਚ ਪਹਿਲਾਂ ਮੇਰੇ ਵਿੱਚ ਮਾਰ ਲੱਗਾ ਹੈ ਮੇਰੇ ਵਿੱਚ ਮਾਦਾ ਮਾਰਦਾ ਬਾਅਦ ਵਿੱਚ ਮੈਂ ਆਪਣੀ ਫੁੱਟਬਾਲ ਦੇ ਨਾਲ ਲਾ ਕੇ ਗੱਡੀ ਲਿਆ ਆ ਹੌਲੀ ਹੌਲੀ ਲਿਆ ਕੇ ਮੈਂ ਕੰਟਰੋਲ ਕੀਤੀ ਬਾਅਦ ਵਿੱਚ ਇਹਦੇ ਵਿੱਚ ਮਾਰਤੀ ਕੋਈ ਜਾਨੀ ਨੁਕਸਾਨ ਨਹੀਂ ਨਹੀਂ ਜਾਨੀ ਨੁਕਸਾਨ ਨਹੀਂ ਇਦਾਂ ਥੋੜੀਆਂ ਲੱਗ ਰਾਹ ਗੁੜਾ ਥੋੜੀਆਂ ਸੱਟਾਂ ਵੀ ਲੱਗੀਆਂ ਤੇ ਮੈਂ ਇਹ ਸੰਗਤਾਂ ਦੇ ਡਰਾਈਵਰ ਨੂੰ ਪੁੱਛਣ ਲਿਆ ਕਿ ਡਰਾਈਵਰ ਕਿੱਥੇ ਡਰਾਈਵਰ ਦੱਸਦਾ ਹੀ ਨਹੀਂ ਪਿਆ ਕੌਣ ਆ ਡਰਾਈਵਰ ਜਦੋਂ ਮੈਂ ਪੁੱਛਿਆ ਉਹਨਾਂ ਨੂੰ ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਆ ਤੇ ਬੀਬੇ ਨੇ ਦੱਸਿਆ ਡਰਾਈਵਰ ਆਵਾ ਤੇ ਉਹਦੀ ਫਿਰ ਮੈਂ ਮੌਕੇ ਦੇ ਵੀਡੀਓ ਬਣਾਈ ਸੰਗਤ ਦੀ ਕਿ ਦੱਸੋ ਕਸੂਰ ਕਿਹਦਾ ਵਾ ਸਾਨੂੰ ਦੇ ਸਕਦੇ ਹੋ ਜੀ ਹਾਂਜੀ ਜ਼ਰੂਰ ਦਵਾਂਗੇ ਜੀ ਮੈਂ ਵੀਡੀਓ ਬਣਾਈ ਆ ਵੇਖੋ ਤੁਹਾਨੂੰ ਦਿਖਾ ਵੀ ਸਕਦੇ ਹਾਂ ਚਲੋ ਬਾਕੀ ਦਾ ਮੇਰੇ ਵੀਰੇ ਇਹਦੇ ਵਿੱਚ ਆਪਣਾ ਤੁਸੀਂ ਵਿਆਹ ਰੇਤਾ ਲੋੜੀ ਹਾਂਜੀ ਹਾਂਜੀ ਇਹ ਇਹੀ ਲੈ ਕੇ ਜੀ ਅੰਮ੍ਰਿਤਸਰ ਚਲੇ ਜੀ ਹਾਂਜੀ ਬਾਕੀ ਜਾਨੀ ਨਹੀਂ ਨਹੀਂ ਜਾਨੀ ਨੁਕਸਾਨ ਨਹੀਂ ਬਚਾਈ ਬਾਕੀ ਦਾ ਸਾਡਾ ਨੁਕਸਾਨ ਹੀ ਨਹੀਂ ਕਰਤਾ ਡਰਾਈਵਰ ਤੇ ਭੱਜ ਗਿਆ ਮੋਕੇ ਤੇ ਭੱਜ ਗਿਆ ਫਿਰ ਹਾਂਜੀ ਬੱਸ ਸਾਡਾ ਡਰਾਈਵਰ ਭੱਜ ਗਿਆ